ਅੱਜ ਜਿਸ ਤੱਕ ਆਪਾਂ ਨੂੰ ਪਤਾ ਹੈ ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ ਅੱਜ ਉਹਨਾਂ ਦੇ ਵਾਸਤੇ ਪਹਿਲਾਂ ਵੀ ਸਮਗਰੀ ਲੁਧਿਆਣਾ ਸ਼ਹਿਰ ਤੋਂ ਭੇਜੀ ਗਈ ਹੈ ਔਰ ਅੱਜ ਇਥੋਂ ਜਿਹੜਾ ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ ਚਾਹੇ ਉਹ ਰਾਸ਼ਨ ਹੈ ਫਰੂਟ ਹੈ ਸੈਂਟਰੀ ਪੈਡਸ ਨੇ ਮੈਡੀਸਿਨਸ ਹੈ ਪਾਣੀ ਹੈ ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜਾ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਦਿੱਤੀ ਜਾ ਸਕੀ। ਕਨੈਕਟ ਕਨੈਕਟ ਰੱਖਣੇ ਕੋਲ ਨਹੀਂ। ਅੱਠ ਟਰੱਕ ਨੇ ਜੀ ਜਾ ਰਹੇ ਨੇ ਚਾਰ ਚਾਰੇ ਚਾਰੇ ਦੇ ਪਸ਼ੂਏ ਪਿਛਮਾਂ ਦੇ ਜਾ ਰਹੇ ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਤੇ ਵਿੱਚ ਬਾਕੀ ਰਾਸ਼ਨ ਸਮਗਰੀ ਔਰ ਸਾਰਾ ਸਬਾਨ ਹੈ ਜਿਹੜਾ। ਹਾਂਜੀ ਅਮਨ ਅਰੋੜਾ ਜੀ ਔਰ ਨਾਲ ਐਮਐਲਏ ਸਹਿਬਾਨ ਸੀਨੀਅਰ ਡਿਪਟੀ ਮੇਅਰ ਸਾਹਿਬ ਡਿਪਟੀ ਮੇਅਰ ਸਾਹਿਬ ਵਲੰਟੀਅਰ ਸਾਡੇ ਸਿਮੀ ਪਸ਼ਾਨ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ। ਔਰ ਮੈਂ ਆਸ ਕਰਦੀ ਆ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ ਉਹਨਾਂ ਦੀ ਸਹਾਇਤਾ ਲਈ ਅਜ ਆਪਾਂ ਰਲ ਕੇ ਖੜੇ ਹੋ ਸਕੇ। ਜਿਵੇਂ ਬੀਤੇ ਦਿਨਾਂ ਕੋਟੇ ਦੇ ਆਜਾ کافی ਪਾਣੀ ਆ ਗਿਆ ਹੌਸਟਿਟੀ ਹੈਗੀ ਹੈ। ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ। ਕੱਲ ਪਾਰੀ ਬਾਰਿਸ਼ ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿੰਦ ਜੀ ਨੂੰ ਆਪਾਂ ਕਹਿੰਦੇ ਬਿਲਕੁਲ ਕਿਨਾਰਿਆਂ ਤੱਕ ਪਾਣੀ ਆਇਆ ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ ਕੱਲ ਸ਼ਾਮ ਦੀ ਵੈਸੇ ਸਥਿਤੀ ਸੀ ਜਿਹੜਾ ਪੁਲੀਆਂ ਦੇ ਨਾਲ ਲਾ ਕੇ ਪਾਣੀ ਲੰਗ ਰਿਹਾ ਸੀ ਉਹ ਵੀ ਡੇਡ ਡੋ ਦੋ ਫੁੱਟੀਆਂ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈਗੀ ਹੈ ਜੀ ਆ ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਹੈ ਜੀ ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਕਰੀਏ ਜੇਕਰ ਕਿਤੇ ਕੋਈ ਦਿੱਕਤ ਆਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਿਏ ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾਂ ਕਰਕੇ ਜਾਂ ਹੋਰ ਕੋਈ ਹੱਬੀ ਨਾ ਵੀ ਨਾ ਹੋਵੇ ਉਹਨਾਂ ਨੂੰ ਘਰਾਂ ਦੇ ਅੰਦਰ ਰੱਖਿਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਜਿਹੜੀ ਉਹ ਬਹੁਤ ਲਿਮਟਿਡ ਕਰੀਏ ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਣੇ ਨਾਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਈਏ ਧੰਨਵਾਦ ਜੀ ਧੰਨ ਪ੍ਰਸ਼ਾਸਨ ਵੱਲੋਂ ਨੋਕੀ ਕਿਤਾ ਜਾ ਰਿਹਾ ਸਰ ਕੱਲ ਮੈਂ ਆਪਣੇ ਵਾਰਡ ਦੇ ਥੋੜੀ ਦੱਸ ਦਿੰਨਾ ਦੋ ਮਕਾਨ ਗਰੇ ਮੇਰੇ ਵਾਰਡ ਚ ਲੱਬੇ ਚ ਤੇ ਜਦ ਮੈਨੂੰ ਪਤਾ ਲੱਗਿਆ ਮੈਂ ਬੇਨਤੀ ਦੇ 15 ਮਿੰਟ ਦੇ ਉੱਥੇ ਮੈਂ ਪਹੁੰਚ ਗਿਆ ਤੇ ਨਾਲ ਹੀ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜੀਸੀਬੀ ਬੁਲਾ ਕੇ ਕਿਉਂਕਿ ਤਾਰਾਂ ਉਹਦੇ ਥੱਲੇ ਆ ਗਏ ਸੀ ਜਿਹੜੇ ਮਕਾਨ ਗਰੇ ਆ ਉਸ ਏਰੀਆ ਦੀ ਲਾਈਟ ਅੱਜ ਹਲੇ ਵੀ ਬੰਦ ਆ ਕੱਲ ਕੱਲ ਦੀ ਲਾਈਟ ਵਾਂਦਾ 36 ਘੰਟੇ ਹੋ ਗਏ ਲਾਈਟ ਵਾਂਦਾ ਹੁਣ ਐਕਸੀਡੈਂਟ ਸਾਹਿਬ ਨੂੰ ਕਹਿ ਕੇ ਤਾਰਾਂ ਨਵੀਆਂ ਪਵਾ ਰਹੇ ਆ ਤੇ ਆ ਸ਼ਾਮ ਤੱਕ ਲਾਈਟ ਕਹਿੰਦੇ ਐਕਸੀਡੈਂਟ ਨੇ ਵਾਦਾ ਕੀਤਾ ਵੀ ਚੱਲ ਪੂਗਾ ਤੇ ਕੱਲ ਸਾਰਾ ਮਲਬਾ ਸੀ ਉਥੋਂ ਚਕਾਇਆ ਤਾਂ ਕਿ ਜਿਹੜੇ ਲੰਘੇ ਚ ਗਿਰ ਗਿਆ ਸੀ ਮਲਬਾ ਉਹ ਅਸੀਂ ਚਕਾ ਕੇ ਰਸਤਾ ਕਲੀਅਰ ਕਰਤਾ ਅੱਛਾ ਇਹ ਕਈ ਮਾਪੇ ਜੜੀਆਂ ਨੇ ਪਹਿਲਾਂ ਹੀ ਅ ਹੁਣ ਸੇ ਕੋਸ਼ਿਸ਼ ਕੀਤੀ ਹੈਗੇ ਉਸ ਨੂੰ ਲੈ ਕੇ ਕੀ ਕੀ ਗੱਲ ਇਹ ਅਸੀਂ ਕਾਰਪਸ਼ਨ ਨੇ ਪਹਿਲਾਂ ਵੀ ਕਈ ਨੋਟਿਸ ਕੱਢੇ ਆ ਵੀ ਇਹ ਬਿਲਡਿੰਗ ਬੜੀ ਖਾਸ ਹਤਾਲਤ ਆ ਪਰ ਲੋਕਾਂ ਨੂੰ ਪਾਸ ਸਾਹਮਣੇ ਤੋਂ ਬਾਹਰ ਕਿਉਂ ਨਹੀਂ ਲੋਕ ਸਾਹਮਣੇ ਜਾਨ ਮਾਲ ਪ੍ਰੋਵਾਈ ਨਹੀਂ ਕਰਦੇ ਬੈਠੇ ਆ ਵਿੱਚ ਛੱਤਾਂ ਵੀ ਗਿਰ ਗਈਆਂ ਤਾਂ ਵੀ ਵਿੱਚ ਕਈ ਬੈਠੇ ਕੋਈ ਕਿਰਾਏਦਾਰ ਆ ਉਹ ਇਸ ਕਰਕੇ ਨਹੀਂ ਖਾਲੀ ਕਰ ਰਿਹਾ ਵੀ ਕੁਝ ਪੈਸੇ ਮਲਣ ਕੇ ਖਾਲੀ ਕਰੇ ਉਹ ਕਿਰਾਏਦਾਰ ਬੈਠਾ ਛੱਤ ਗਿਰੀ ਹੋਈ ਹੈ ਤਾਂ ਵੀ ਹਲਦੇ ਤੇ ਆਪਣੇ ਲੋਕਾਂ ਨੂੰ ਆਪਣੇ ਪ੍ਰੋਵਾਈ ਨਹੀਂ ਮੈਂ ਕਹੀ ਕਰ ਐਸੇ ਦੇਖਿਆ ਕਿਹੜੇ ਗਿਰੇ ਪਏ ਆ ਪਰ ਫਿਰ ਵੀ ਵਿੱਚ ਬੈਠੇ ਆ ਗੁੱਡੇ ਤੋਂ ਵੇਲਾ ਇਸ ਵਾਰ ਕੋਈ ਹਲਾਅ ਨਹੀਂ ਗੁੱਡੇ ਨਾਲੇ ਦੇ ਨਾਲ-ਨਾਲ ਕੱਲ ਅਸੀਂ ਸਾਰਾ ਕੰਮਿਆ ਮੈਂ ਆਪ ਗਿਆ ਮੈਂ ਸੈਂਟਰਲ ਜੀ ਵੀ ਕੰਮਿਆ ਨਾਰਥ ਜੀ ਵੀ ਕੰਮਿਆ ਸ਼ੋਕ ਉੱਪਰ ਪ੍ਰਾਚਰ ਪੱਕੀ ਐਮ ਐਲ ਏ ਨਾਲ ਰਿਹਾ ਮਤਲਬ ਬੱਕਾ ਜੀ ਨਾਲ ਰਿਹਾ ਸਥਿਤੀ ਹੁਣ ਬੜੀ ਠੀਕ ਆ ਕੇ ਨਾਲ ਕੱਲ ਤਾਂ ਬਹੁਤ ਡਰ ਲੱਗਣ ਲੱਗੇ ਸੀ ਸਚਾਈ ਮੈਂ ਤੁਹਾਨੂੰ ਦੱਸਦਾ ਉਹ ਡਰ ਲੱਗਣ ਲੱਗੇ ਸੀ ਐਂ ਮੀ ਪੈ ਗਿਆ ਔਰ ਇਸ ਕਰਕੇ ਨੁਕਸਾਨ ਨਾ ਹੋ ਜਵੇ ਪਰ ਪ੍ਰਮਾਤਮਾ ਨੇ ਸਾਡੀ ਸੁਣ ਲਈ ਤਲ ਪ੍ਰਸ਼ਾਸ ਵੀ ਬੜੇ ਬੰਦੇ ਆ ਜੀ ਸਾਡੇ ਸਾਇ ਪ੍ਰਮਾਤਮਾ ਸੰਲੇ ਇਸ ਕਰਕੇ ਥੋੜਾ ਬਚਾਅ ਹੋ ਗਿਆ ਤੇ ਹੁਣ ਪਾਣੀ ਕਾਫੀ ਝੜਾ ਜਿਹੜਾ ਜਿਹੜਾ ਅਲਰਟ ਆ ਬਰਸਾਤ ਦਾ ਉਹ ਪ੍ਰਸ਼ਾਸਨ ਨੇ ਕੀਤਾ ਹੀ ਹੋਇਆ ਸੀ ਥੋੜਾ ਜਿਹਾ ਆਪਣਾ ਆਪ ਵੀ ਧਿਆਨ ਦਈਏ ਜੀ ਵੀ ਭਿੱਜੀ ਆ ਰਹੀ ਹੈ ਇਹ ਪੇ ਇਹ 8 ਗੱਡੀਆਂ ਭੇਜ ਰਹੇ ਆ ਅੱਜ ਸਾਰੇ ਐਮਐਲਏ ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਅਮਰੋੜਾ ਜੀ ਤੇ ਚਾਰੇ ਦਾ ਵੀ ਭੇਜ ਰਹੇ ਚਾਰ ਟਰੱਕ ਅਸੀਂ ਜੋ ਅਸੀਂ ਕਰ ਸਕਦੇ ਆ ਉਹ ਸਾਨੂੰ ਕਰਨਾ ਚਾਹੀਦਾ ਮੈਂ ਪਬਲਿਕਲੀ ਵੀ ਕਰਦਾ ਜਿਹੜਾ ਕੋਈ ਦਾਨ ਪਤਨ ਕਰਨਾ ਚਾਵੇ ਉਹ ਕਰੇ ਜ਼ਰੂਰ ਕਰੇ ਕਿੱਥੇ ਲੋੜ ਆ ਉਤੇ ਸਮਾਨ ਪਹੁੰਚਾਵੇ ਧੰਨਵਾਦ